ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸੰਯੁਕਤ ਮੋਰਚਾ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਦਿੱਲੀ ਦੇ ਕਿਸਾਨਾਂ ਦੇ ਅੱਤਿਆਚਾਰ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕੀ ਕਹਿੰਦੇ ਕਿਸਾਨਾਂ ਦੇ ਅੱਤਿਆਚਾਰ ਕਰਨਾ
ਆਪਣੇ ਮੰਡੀਆਂ ਕਰਨ ਤੋੜਨ ਖਾਤਰ ਨਵਾਂ ਖਾਲੜਾ ਲੈ ਕੇ ਆਈ ਆ ਸੈਂਟਰ ਦੀ ਮੋਦੀ ਸਰਕਾਰ, ਇਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ। ਇਹ ਗੱਲ ਜਿਹੜਾ ਵਿਚਾਰਨ ਵਾਲੀ ਆ, ਦੱਸਣ ਵਾਲੀ ਆ ਕਿ ਜਦੋਂ ਲੋਕਾਂ ਦੇ ਸਮਝ 'ਚ ਇਹ ਗੱਲ ਆ ਗਈ ਵੀ ਯਾਰ, ਉਹ ਟੇਢੇ ਢੰਗ ਨਾਲ ਕਾਨੂੰਨ ਫੇਰ ਲੈ ਕੇ ਆ ਰਹੇ ਨੇ, ਜਿਹੜੇ ਕਾਨੂੰਨ ਅਸੀਂ 13 ਮਹੀਨੇ ਦਿੱਲੀ ਦੇ ਵਿੱਚ ਬੈਠ ਕੇ ਵਾਪਸ ਕਰਾ ਕੇ ਆਏ ਤੇ ਉਹਨਾਂ ਨੇ, ਸੈਂਟਰ ਦੀ ਮੋਦੀ ਸਰਕਾਰ ਨੇ ਪੰਜਾਬ ਸੂਬਿਆਂ ਨੂੰ ਇਹ ਅਧਿਕਾਰ ਦਿੱਤਾ ਵੀ ਤੁਸੀਂ ਪ੍ਰਾਈਵੇਟ ਮੰਡੀਆਂ ਕਰੋ, ਇਹਨਾਂ ਦੇ ਬਰਾਬਰ ਪ੍ਰਾਈਵੇਟ ਮੰਡੀ ਖੜੀ ਕਰੋ। ਵੀ ਜਦੋਂ ਪ੍ਰਾਈਵੇਟ ਮੰਡੀ ਖੜੀ ਹੋਈ, ਹੌਲੀ ਹੌਲੀ ਸਰਕਾਰੀ ਮੰਡੀਆਂ ਆਪੇ ਭੋਗ ਪਈ ਟੁੱਟ ਜਾਣਗੀਆਂ, ਖਤਮ ਹੋ ਜਾਣਗੀਆਂ। ਇਹ ਚੀਜ਼ਾਂ ਦਾ ਵਿਰੋਧ ਕਰਨ ਲਈ ਲੋਕਾਂ ਨੂੰ ਜਾਗਰੂਕਤਾ ਕਰਨਾ ਪੈਣਾ। ਉਹ ਜਾਗਰੂਕ ਅਸੀਂ ਕਰਨਾ ਸ਼ੁਰੂ ਕਰਤਾ। ਇਹਦੇ ਨਾਲ ਹੀ ਜਿਹੜੇ ਸਾਡੇ ਸਾਥੀ ਬੈਠੇ ਨੇ ਹਰਿਆਣਵੇ ਬਾਰਡਰ ਤੇ, ਖਨੌਰੀ ਬਾਰਡਰ ਦੇ ਉੱਤੇ, ਉਹ ਪਿਛਲੇ 35 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਉਹਦੀ ਗੱਲ ਨਹੀਂ ਸੁਣੀ ਜਾ ਰਹੀ। ਸੈਂਟਰ ਦੀ ਮੋਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਇਹ, ਉਹਨਾਂ ਦੀਆਂ ਸ਼ਰਤਾਂ ਮੰਨੇ, ਉਹਨਾਂ ਦੀਆਂ ਸ਼ਰਤਾਂ ਮੰਨ ਕੇ ਉਹਨਾਂ ਸੰਘਰਸ਼ ਭੁੱਖ ਹੜਤਾਲ ਨੂੰ ਖਤਮ ਕਰਾਉਣ।
ਜਿਵੇਂ ਬਾਕੀ ਜਥੇਬੰਦੀਆਂ ਵੱਲੋਂ ਸਾਰਾ ਬੰਦ ਦਾ ਐਲਾਨ ਸੀ ਅੱਜ ਪੰਜਾਬ ਵਿੱਚ, ਲੁਧਿਆਣੇ ਵਿੱਚ, ਹੋਰ ਖੰਨੇ, ਕਿਉਂਕਿ ਬਾਜ਼ਾਰ ਸਭ ਖੁੱਲ੍ਹਾ ਹੈ।
ਦੇਖੋ, ਅਸੀਂ ਅਪੀਲ ਹੀ ਕਰ ਸਕਦੇ ਹਾਂ ਲੋਕਾਂ ਨੂੰ ਵੀ ਬੰਦ ਕਰ ਲਓ। ਅਸੀਂ ਸਾਡੇ ਲੋਕਾਂ ਸਾਥੀਆਂ ਦਾ ਇਹ ਕੰਮ ਆ ਵੀ ਰੁਜ਼ਗਾਰ ਆ ਜਿਹੜਾ ਮਸਾਂ ਮਿਲਦਾ ਲੋਕਾਂ ਦੇ, ਬਹੁਤ ਵੀਰਾਂ ਸਾਡੇ ਦੁਕਾਨਦਾਰ ਛੋਟੀਆਂ ਨੇ ਜਿਨ੍ਹਾਂ ਰੋਜ਼ ਦਾ ਰੋਜ਼ ਗੁਜ਼ਾਰਾ ਕਰਦੇ ਨੇ। ਅਸੀਂ ਆਪਦੀ ਸਮਝ ਨੂੰ ਰੱਖ ਕੇ ਬੇਨਤੀ ਤਾਂ ਜ਼ਰੂਰ ਕਰੀ ਤੀ, ਬੰਦ ਨਾ ਕਰਨਾ, ਕਰਨਾ ਉਹਨਾਂ ਲਈ ਭਰਾਵਾਂ ਦੀ ਮਰਜ਼ੀ ਆ। ਅਸੀਂ ਤਾਂ ਕਹਿੰਦੇ ਆ ਵੀ ਬੰਦ ਕਰਕੇ ਸਾਥ ਦੇਵੋ। ਕਿਉਂ ਜੇ ਤੁਸੀਂ ਅੱਜ ਆਹ ਛੋਟੀਆਂ ਦੁਕਾਨਦਾਰੀਆਂ ਨੇ ਜਿਹੜੀਆਂ, ਇਹ ਬਹੁਤ ਜਲਦੀ ਸੈਂਟਰ ਦੀ ਮੋਦੀ ਸਰਕਾਰ ਵੱਡੇ ਮਾਲ ਲਿਆ ਕੇ, ਜਿਹੜਾ ਰੋਡ ਨਿਕਲ ਰਹੇ ਨੇ, ਜਿਹੜੇ ਰੋਡਾਂ ਦੀ ਕਹਿੰਦੇ ਨੇ ਅਸੀਂ ਆਹ ਸਹੂਲਤ ਲਿਆ ਕੇ ਦੇ ਰਹੇ ਤੁਹਾਨੂੰ, ਇਹਦੇ ਉੱਤੇ 70 70 80 80 ਕਿੱਲਿਆਂ ਵਿੱਚ ਵੱਡੇ ਵੱਡੇ ਮਾਲ ਖੋਲ੍ਹ ਦਿੰਦੇ ਨੇ। ਆਹ ਛੋਟੀ ਦੁਕਾਨ ਦਾ ਤਾਂ ਖਤਮ ਕਰ ਦੇਣੀ ਆ। ਆਉਣ ਵਾਲੇ ਟਾਈਮ ਦੇ ਵਿੱਚ ਸੈਂਟਰ ਦੀ ਮੋਦੀ ਸਰਕਾਰ ਦੀ ਜਿਹੋ ਜਿਹੀ ਨੀਤੀ ਪਾਲਿਸੀ ਤੇ ਆ ਰਹੀ ਹੈਗੀ, WTO ਤੋਂ ਬਾਹਰ ਕੱਢਣ ਦੀ ਇਹੀ ਗੱਲਾਂ ਅਸੀਂ ਕਰਦੇ ਆ ਵੀ ਇਹ ਬਾਹਰ ਕੱਢੋ, ਨਹੀਂ ਤਾਂ ਛੋਟੀਆਂ ਦੁਕਾਨਦਾਰੀਆਂ, ਛੋਟੇ ਸਾਡੇ ਵਪਾਰੀ ਵਰਗ ਸਾਰੇ ਖਤਮ ਕਰ ਦੂਗੀ।
ਉਗਰਾਹਾਂ ਜਥੇਬੰਦੀ ਨੂੰ ਸਿਰਫ ਇੱਕ ਸਵਾਲ ਹੁੰਦਾ ਵੀ ਕਦੋਂ ਜਾਣਗੇ ਖਨੌਰੀ, ਜਾਣਗੇ ਕਿ ਨਹੀਂ ਜਾਣਗੇ?
ਹਾਂ, ਇਹੀ ਸਵਾਲ ਵੱਧ ਆਉਂਦਾ, ਕਿਉਂ ਵਿੱਚ ਸਾਡਾ ਮੀਡੀਆ ਦਾ ਵੀ ਇਹ ਕਹਿੰਦਾ ਵੀ ਖਾਨੀ ਉਗਰਾਹਾਂ ਤੇ ਡੱਲੇਵਾਲ ਦੀ ਲੜਾਈ ਆ, ਜਦ ਕਿ ਲੜਾਈ ਸਾਡੀ ਸੈਂਟਰ ਨਾਲ ਆ। ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਹਰ ਕਦਮ ਚੱਕਾਂਗੇ, ਹਰ ਕਦਮ ਅੱਗੇ ਵਧਾਵਾਂਗੇ। ਜਿਵੇਂ ਸੰਯੁਕਤ ਮੋਰਚੇ ਦੀ ਇੱਧਰੋਂ ਕਾਲ ਹੋਊਗੀ, ਸੰਯੁਕਤ ਮੋਰਚੇ ਦੀ ਕਾਲ ਤੇ ਫੁੱਲ ਚੜਾਉਣਾ, ਕਿਉਂ ਅਸੀਂ ਸੰਯੁਕਤ ਮੋਰਚੇ ਦਾ ਇੱਕ ਪਾਰਟ ਆ, ਹਿੱਸਾ ਵੀ।
ਅਸਲ ਜਿਵੇਂ ਡੱਲੇਵਾਲ ਸਾਹਿਬ ਨੇ ਮੰਨ
ਦੇਖੋ, ਸਰਕਾਰ, ਅਸੀਂ ਆਹ ਲੜਾਈ ਉਹੀ ਲੜ ਰਹੇ ਹਾਂ ਵੀ ਸੁਣਨੀ ਚਾਹੀਦੀ ਹੈ ਸਰਕਾਰ ਨੂੰ। ਅੱਜ 35 ਦਿਨ ਹੋ ਗਏ, ਇੱਕ ਬੰਦਾ ਭੁੱਖ ਹੜਤਾਲ ਤੇ ਬੈਠਾ ਗਾ, ਮਰਨ ਵਰਤ ਰੱਖੀ ਬੈਠਾ ਗਾ, ਪਰ ਸੈਂਟਰ ਦੇ ਕੰਨਾਂ ਜੂੰ ਨਹੀਂ ਸਰਕਦੀ। ਕਿ ਸਵਾ ਮਹੀਨਾ, ਸਵਾ ਸਾਲ ਆਪਾਂ ਜਦ ਦਿੱਲੀ ਦੇ ਵਿੱਚ 21 ਦੇ ਵਿੱਚ ਲੜ ਕੇ ਮੋਰਚਾ ਆਏ ਹੈਗੇ, ਉਦੋਂ ਵੀ ਆ ਕੇ ਜਥੇਬੰਦੀਆਂ ਨੂੰ ਸੱਦ ਕੇ ਉਹਨੇ ਵਾਪਸ ਨਹੀਂ ਲਿੱਤਾ। ਇੱਕ ਇੰਨੀ ਗੱਲ ਕਹੀ ਆ ਕੇ ਵੀ ਮੈਂ ਗਲਤੀ ਮੰਨਦਾ ਵੀ ਅਸੀਂ ਇਹਨਾਂ ਨੂੰ ਸਮਝਾਉਣ 'ਚ ਕਾਮਯਾਬ ਨਹੀਂ ਹੋਏ। ਜਿਹੜੀ ਉਹਦਾ ਰਵੱਈਆ ਗਾ ਸੈਂਟਰ ਦੀ ਮੋਦੀ ਸਰਕਾਰ ਦਾ, ਉਹ ਬਹੁਤ ਕੈੜਾ ਗਾ, ਗਲਤ ਹੈਗਾ। ਕਿਉਂ ਅੱਜ ਇੱਕ 35 ਦਿਨਾਂ ਤੋਂ ਬੈਠਾ ਹੈਗਾ, ਉਹਦੀ ਗੱਲ ਨਹੀਂ ਸੁਣ ਰਹੇ, ਇਹ ਤੋਂ ਬਾਅਦ ਫਿਰ ਕਦ ਸੁਣਨਗੇ ਵੀ? ਆਹ ਜਿਹੜੇ ਅਸੀਂ ਅੱਜ ਮੋਰਚੇ ਸ਼ੁਰੂ ਕਰੇ ਨੇ, ਲਾ ਰਿਹਾ ਬਹਿਤ ਅਸੀਂ ਜਿੱਥੇ ਦੇ ਉਹ 13 ਤਰੀਕ ਨੂੰ ਗਏ ਨੇ ਬਾਰਡਰਾਂ ਤੇ, 14 ਨੂੰ ਉਹਨਾਂ ਦੇ ਲਾਠੀ ਚਾਰਜ ਹੋਇਆ, 13, 14 ਨੂੰ, 15 ਨੂੰ ਅਸੀਂ ਰਾਜਪੁਰੇ ਜਾ ਕੇ ਰੇਲਾਂ ਰੋਕੀਆਂ ਨੇ, 16 ਨੂੰ ਆਹ ਰੋਡ ਤੇ ਇੱਥੇ ਬੈਠੇ ਆ ਜਗ੍ਹਾ ਤੇ ਜਿੱਥੇ ਅੱਜ ਖੜੇ ਆਪਾਂ ਚੌਂਕ 'ਚ, ਯਾਨੀ ਸਾਥ ਅਸੀਂ ਪੂਰਾ ਦੇ ਰਹੇ ਹਾਂ ਜਦ ਤੁਸੀਂ ਸੰਘਰਸ਼ ਦੇ ਵਿੱਚ ਆ। ਜੇ ਕਿਸੇ ਕਹੇ ਉੱਥੇ ਆ ਕੇ ਲੜਾਈ ਲੜੀ ਜਾਊਗੀ, ਇਹ ਵਹਿਮ ਹੈਗਾ। ਲੜਾਈ ਇੱਥੇ ਰਹਿ ਕੇ ਵੀ ਲੜੀ ਸਕਦੇ। ਅੱਜ ਸਾਡੇ ਸਾਥੀ ਪਿਛਲੇ 10 ਮਹੀਨਿਆਂ ਤੋਂ ਉੱਥੇ ਗਏ ਹੋਏ ਨੇ, ਅੱਜ ਪੂਰੇ ਪੰਜਾਬ ਦੇ ਵਿੱਚ ਬੈਠੇ ਨੇ ਉਹ ਸੜਕਾਂ ਤੇ। ਲੜਾਈ ਲੜਨ ਦਾ ਢੰਗ ਹੁੰਦਾ, ਤਰੀਕਾ ਹੁੰਦਾ। ਉਹਨਾਂ ਦਾ ਜਿਹੜਾ ਤਰੀਕਾ ਸਾਥੀਆਂ ਦਾ ਬਹੁਤ ਵਧੀਆ, ਉਹ ਵੀ ਆ ਕੇ ਪੰਜਾਬ 'ਚ ਲੜਨ ਲੱਗ ਗਏ, ਲੋਕਾਂ ਨੂੰ ਜਾਗਰੂਕ ਕਰਨ ਲੱਗ ਗਏ, ਅਸੀਂ ਵੀ ਕਰਨ ਲੱਗ ਗਏ। ਸਾਡਾ ਏਕਾ ਗਾ, ਜਦੋਂ ਸੰਯੁਕਤ ਮੋਰਚੇ ਦੀ ਕਾਲ ਹੋਊ, ਹਰ ਕਾਲ ਤੇ ਅਸੀਂ ਫੁੱਲ ਚੜਾਵਾਂਗੇ।
ਕਿਸਾਨਾਂ ਨਾਲ ਸੰਬੰਧਿਤ
ਨੂੰ ਬੰਦ ਰੱਖਣੇ ਚਾਹੀਦੇ ਨੇ ਜਾਂ ਤਾਂ ਤੋਂ ਆਇਆ। ਫੇਰ ਗੱਲ ਭਰਾਵਾ ਉਹੀ ਆ ਜਾਂਦੀ ਹੈ, ਜਿਹੜੇ ਸਾਡੇ ਦਿਹਾੜੀਦਾਰ ਬੰਦੇ ਨੇ, ਉਹਨਾਂ ਰੋਜ਼ ਰੋਜ਼ ਕਰਕੇ ਖਾਣਾ ਗਾ। ਜੇ ਅਸੀਂ ਬਾਹਲਾ ਡੰਡਾ ਚਾੜਦੇ ਹਾਂ ਤਾਂ ਫਿਰ ਉਹਨਾਂ ਚੁੱਲ੍ਹਿਆਂ ਤੇ ਅੱਗ ਪਹਿਲਾਂ ਹੀ ਬੁੱਝ ਜੂਗੀ, ਬਾਲਣ ਤੋਂ ਪਹਿਲਾਂ ਬੁੱਝ ਜੂਗੀ। ਇਸ ਕਰਕੇ ਥੋੜ੍ਹੀਆਂ ਚੀਜ਼ਾਂ ਸਾਨੂੰ ਧਿਆਨ 'ਚ ਵੀ ਰੱਖਣੀਆਂ ਪੈਂਦੀਆਂ ਨੇ। ਕਿਉਂ ਫੈਕਟਰੀ ਬੰਦ ਕਰਾ ਦਾਂਗੇ, ਫੈਕਟਰੀ ਮਾਲਕ ਨੂੰ ਕੋਈ ਫਰਕ ਨਹੀਂ ਪੈਣਾ, ਉਹਨਾਂ ਦੀ ਤਨਖਾਹ ਕੱਟ ਲੂ ਉਹ। ਉਹ 2 ਦਿਨ ਬੰਦ ਰਹਿਣਾ। ਪਿੱਛੇ ਕਰੋਨਾ ਦੇ ਵਿੱਚ ਲੋਕ ਸਾਲ ਡੇਢ ਸਾਲ ਭੁੱਖੇ ਮਰੇ ਨੇ, ਘਰੇ ਬੈਠੇ ਨੇ, ਉਹਨਾਂ ਤਨਖਾਹਾਂ ਕੱਟੀਆਂ ਗਈਆਂ ਨੇ, ਕਿਸੇ ਨੂੰ ਤਨਖਾਹ ਨਹੀਂ ਮਿਲੀ। ਅੱਜ ਫੇਰ ਅਸੀਂ ਉਹੀ ਕੰਮ ਕਰਨ ਲੱਗ ਜਾਈਏ। ਅਸੀਂ ਲੋਕਾਂ 'ਚ ਜਾਗਰੂਕ ਕਰਨੇ ਨੇ, ਲੋਕਾਂ ਨੂੰ ਦੱਸਣਾ ਵੀ ਤੁਹਾਡੀਆਂ ਮੰਗਾਂ ਕੀ ਨੇ, ਤੁਹਾਡੇ ਹੱਕ ਕੀ ਨੇ, ਲੜਨਾ ਕਿਹੜੇ ਹੱਕਾਂ ਤੇ ਆ। ਐਕਣ ਜਾਗਰੂਕ ਕਰਕੇ ਲੋਕਾਂ ਨੂੰ ਤਿਆਰ ਕਰਨਾ ਗਾ ਅਸੀਂ, ਨਾ ਕਿ ਫੈਕਟਰੀਆਂ ਬੰਦ ਕਰਕੇ ਜਾਂ ਕੋਈ ਹੋਰ ਐਕਸ਼ਨ ਕਰਕੇ ਉਹ ਕਰਨਾ।
ਲੱਗਦਾ ਵੀ ਅੱਜ ਦੇ ਬੰਦ ਦਾ ਕੋਈ ਸਰਕਾਰ ਤੇ ਅਸਰ ਹੋਊਗਾ?
ਸ਼ੁਰੂਆਤ ਆ, ਪਊਗਾ ਫਰਕ, ਪੈਣਾ ਚਾਹੀਦਾ। ਕਿਉਂ ਜਦੋਂ ਲੋਕ ਇਕੱਠੇ ਹੋ ਜਾਂਦੇ ਨੇ, ਅਸਰ ਪੈਂਦਾ ਹੁੰਦਾ। ਇਹ ਤਾਂ ਨਹੀਂ ਹੈ ਗੱਲ ਵੀ ਨਾ ਪਵੇ। ਜਦੋਂ ਅਸੀਂ 13 ਮਹੀਨੇ ਬੈਠੇ ਆ, ਉਦੋਂ ਅਸਰ ਪਿਆ ਗਾ। ਬਾਹਰਲੇ ਦੇਸ਼ਾਂ 'ਚ ਜਾਣਾ ਬੰਦ ਕਰਤਾ ਸੀ ਮੋਦੀ ਨੂੰ। ਜਿਹੜਾ ਮੋਦੀ ਰੋਜ਼ ਆ ਚੜ੍ਹਿਆ ਰਹਿੰਦਾ ਸੀ, ਇੱਕ ਸਾਲ ਦੇ ਵਿੱਚ 55 55 ਗੇੜੇ ਹੁੰਦੇ ਤੇ ਬਾਹਰਲੇ ਮੁਲਕਾਂ ਦੇ, ਸਾਰੇ ਬੰਦ ਕਰਤੇ। ਜਿੰਨਾ ਚਿਰ 13 ਮਹੀਨੇ ਬੈਠੇ ਰਿਹਾ, 13 ਮਹੀਨੇ ਉੱਥੇ ਬਿਠਾ ਕੇ ਰੱਖਿਆ, ਇਕੱਲੇ ਦਿੱਲੀ ਦੇ ਵਿੱਚ ਹੀ।